ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜੁਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਇੱਕ ਹੋਰ 6 ਦੋਸ਼ੀ ਗ੍ਰਿਫਤਾਰ ਕੀਤੇ ਹੈ 4.08 ਕਿਲੋ ਹਿਰੋਇਨ ਤੇ ਦੋ ਸਫਿਸਟੀਕੇਟਿਡ ਪਿਸਤਲ ਜਿਹੜੇ ਬਰਾਮਦ ਕੀਤੇ ਗਏ ਹੈ ਇੱਕ ਉਹਨਾਂ ਚੋਂ ਬਲੌਕ ਹੈਗਾ 9mm ਦੂਜਾ 3.04 ਦਾ ਬੜਾ ਸਫਿਸਟੀਕੇਟਿਡ ਪਿਸਤਲ ਹੈ ਇਹ ਬਹੁਤ ਵੱਡਾ ਇੱਕ ਨੈਟਵਰਕ ਚੱਲ ਰਿਹਾ ਸੀਗਾ ਕ੍ਰਾਸ ਬਾਰਡਰ ਰਸ਼ਾ ਨਾਮ ਦਾ ਬੰਦਾ ਇੱਕ ਨੋਟੋਰੀਅਸ ਸਮਗਲਰ ਹੈ ਪਾਕਿਸਤਾਨ ਦਾ ਉਹ ਚਲਾ ਰਿਹਾ ਸੀਗਾ ਦੋ ਸੈਕਟਰ ਸਾਡੇ ਬਾਰਡਰ ਦੇ ਇਹਦੇ ਚ ਸਾਹਮਣੇ ਆਏ ਨੇ ਇੱਕ ਫਿਰੋਜ਼ਪੁਰ ਸੈਕਟਰ ਇੱਕ ਖੇਮ ਕਰਨ ਸੈਕਟਰ ਸੋ ਇਹ ਸਾਰਾ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਤੇ ਇਹਦੇ ਚ ਸਭ ਤੋਂ ਪਹਿਲਾਂ ਜਗੀਰ ਸਿੰਘ ਇਹ ਉਹਦਾ ਇੱਕ ਕਜ਼ਨ ਬਜ਼ਰ ਹੈ ਅੰਗਰੇਜ਼ ਸਿੰਘ ਦੋਨੋਂ ਫਰੋਜ਼ਪੁਰ ਦੇ ਰਹਿਣ ਵਾਲੇ ਇੱਕ ਮਮਦੋਟ ਏਰੀਏ ਦਾ ਇਹ ਗੁਰੂ ਹਰਸਾਏ ਦਾ ਇਹ ਢਾਬਾ ਚਲਾਉਂਦੇ ਇਹਨਾਂ ਦਾ ਪਿੰਡ ਵੀ ਕਾਫੀ ਬਾਰਡਰ ਦੇ ਨੇੜੇ ਆ ਜੀਤ ਸਿੰਘ ਦਾ ਪਹਿਲਾਂ ਇਹ ਫੜੇਗੇ ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਗੁਰਪ੍ਰੀਤ ਇਹ ਤਰਨਤਾਰਨ ਦਾ ਖੇਮ ਕਰਨ ਦਾ ਬਲਵਿੰਦਰ ਇਹ ਵੀ ਖੇਮ ਕਰਨ ਤਰਨਤਾਰਨ ਦਾ ਲਖਵਿੰਦਰ ਲੱਕੀ ਇਹ ਕੁੱਲਗੜੀ ਫਰੋਜ਼ਪੁਰ ਦਾ ਹੈ ਉਸ ਤੋਂ ਬਾਅਦ ਬਲਜਿੰਦਰ ਸਿੰਘ ਕੁੱਲਗੜੀ ਇਹ ਵੀ ਫਰੋਜ਼ਪੁਰ ਦਾ ਹੈ ਸੋ ਇਹ ਸਾਰਾ ਨੈਟਵਰਕ ਜਦੋਂ ਚਲਾਇਆ ਗਿਆ ਸਭ ਤੋਂ ਪਹਿਲਾਂ ਅੰਗਰੇਜ਼ ਤੇ ਗੁਰਪ੍ਰੀਤ ਫੜੇ ਜਾਂਦੇ ਆ ਉਹਨਾਂ ਤੋਂ 220 ਗ੍ਰਾਮ ਹੀਰੋਇਨ ਤੇ ਇੱਕ ਗਲੌਕ ਪਿਸਤਲ ਮਿਲਿਆ ਸੀ ਉਸ ਤੋਂ ਬਾਅਦ ਬੜੀ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਰੇ ਲਿੰਕੇਜੇਸ ਅੱਗੇ ਤੇ ਪਿੱਛੇ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਉਹਦੇ ਚ ਇਹ ਬਾਕੀ ਜਿਹੜੇ ਦੋਸ਼ੀ ਨੇ 4 ਉਹ ਗ੍ਰਿਫਤਾਰ ਕੀਤੇ ਗਏ ਮੋਡਸ ਪ੍ਰੈਂਡੀ ਜੋ ਉਹੀ ਪੁਰਾਣਾ ਹੈਗਾ ਕਿ ਬਾਰਡਰ ਦੇ ਨੇੜੇ ਪਿੰਡ ਹੈ ਕਨਸਾਈਨਮੈਂਟਸ ਦੀ ਪ੍ਰੀ ਡੈਸਟਿਨੇਟ ਕੋਆਰਡੀਨੇਟਸ ਲੋਕੇਸ਼ਨਸ ਤੇ ਜਿਆ ਜਾਂਦੀਆਂ ਫਿਰ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਪੁਸ਼ ਕੀਤੀ ਜਾਂਦੀ ਹੈ ਇੰਡੀਆ 'ਚ ਔਰ ਜੇ ਆਪਾਂ ਦੇਖੀਏ ਇਹ ਸਭ ਤੋਂ ਮੇਨ ਗੱਲ ਇਹਦੇ 'ਚ ਆਈ ਹੈ ਕਿ ਲਾਲਚ ਪੈਸੇ ਦਾ ਕਿਉਂਕਿ ਢਾਬੇ ਵਾਲਿਆਂ ਨੇ ਵੀ ਸਭ ਤੋਂ ਪਹਿਲਾਂ ਲਾਲਚ ਨਾਲ ਹੀ ਕੰਮ ਕੀਤਾ ਹਾਲਾਂਕਿ ਉਮਰ ਆਪਾਂ ਸੋਚਦੇ ਹਾਂ ਮੈਂ ਹਮੇਸ਼ਾ ਯੰਗਸਟਰ ਹੀ ਹੁੰਦੇ ਨੇ ਇਹਦੇ 'ਚ 35 ਸਾਲ ਦੀ ਉਮਰ ਹੈ ਜਗੀਰ ਸਿੰਘ ਦੀ ਉਹਦਾ ਭਰਾ ਅੰਗਰੇਜ਼ ਸਿੰਘ ਜ਼ਰੂਰ 20 ਸਾਲ ਦਾ ਹੈਗਾ ਬਾਕੀ ਗੁਰਪ੍ਰੀਤ 30 ਸਾਲ ਦਾ ਹੈ ਬਲਵਿੰਦਰ 35 ਸਾਲ ਦਾ 24 ਸਾਲ ਦਾ ਲਕੀ ਹੈ 42 ਸਾਲ ਦਾ ਬਲਜਿੰਦਰ ਹੈ ਉਹ ਆਪਾਂ ਜੇ ਪੈਟਰਨ ਇਹਦਾ ਸਾਰਾ ਦੇਖੀਏ ਕਿ ਕਿਸ ਤਰ੍ਹਾਂ ਇੱਕ ਬਾਰਡਰ ਕੰਟੀਗੂਅਸ ਬਾਰਡਰ ਸਾਡਾ ਚੱਲ ਰਿਹਾ ਫਿਰੋਜ਼ਪੁਰ ਸਾਈਡ ਕੰਟੀਗੂਅਸ ਵਿਦ ਤਰਨਤਨ ਸਾਈਡ ਸੋ ਜਿੱਥੇ ਦਾ ਲੱਗਦਾ ਹੈ ਡਰੋਨ ਰਾਹੀਂ ਜਿੱਥੇ ਉਹਨਾਂ ਨੂੰ ਕੋਆਰਡੀਨੇਟਸ ਮਿਲ ਜਾਂਦੇ ਨੇ ਲੋਕ ਕਰਦੇ ਨੇ ਉਹ ਸੋਸ਼ਲ ਮੀਡੀਆ ਐਪਸ ਦੇ ਥਰੂ ਜਿਹੜੇ ਪੋਟੈਂਸ਼ੀਅਲ ਬੰਦੇ ਨੇ ਜਿਹੜੇ ਉਹਨਾਂ ਨੂੰ ਲੱਗਦਾ ਕਿ ਲਾਲਚੀ ਨੇ ਜਾਂ ਇਹੋ ਜਿਹਾ ਰਿਸਕ ਲੈਣ ਨੂੰ ਤਿਆਰ ਆ ਉਹਨਾਂ ਨੂੰ ਪਿਕਅਪ ਕਰਦੇ ਆ ਉਸ ਤੋਂ ਬਾਅਦ ਉਹਨਾਂ ਨੂੰ ਇਸ ਲੈ ਕੇ ਆਉਂਦੇ ਆ ਤੇ ਉਹ ਅੱਗੇ ਕਨਸਾਈਨਮੈਂਟ ਚੁੱਕ ਕੇ ਤੇ ਅੱਗੇ ਉਹਨਾਂ ਦੀ ਡਾਇਰੈਕਸ਼ਨਸ ਤੇ ਅੱਗੇ ਇੰਡੀਆ ਦੇ ਵਿੱਚ ਇਹ ਪਹਚਾਈਆਂ ਜਾਂਦੀਆਂ ਸੋ ਮੈਂ ਇਹਦੇ ਵਿੱਚ ਆਪਣੀ ਸਾਰੀ ਟੀਮ ਜਿਹਦੇ ਸੁਪਰਵਾਈਜ਼ਨ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਕਰ ਰਹੇ ਨੇ ਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ACP ਰਿਸ਼ਭ ਭੋਲਾ ਜੀ ਔਰ ਇਨਸਪੈਕਟਰ ਮੋਹਲਕਦੀਪ ਜੀ ਔਰ ਉਹਨਾਂ ਦੀ ਟੀਮ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਹੀ ਪ੍ਰੋਫੈਸ਼ਨਲ ਔਰ ਡੀਪ ਇਨਵੈਸਟੀਗੇਸ਼ਨ ਮੈਂ ਇਹਨੂੰ ਕਹੂੰਗਾ ਤੋਂ ਸਾਰਾ ਇਹ ਡਿਸਮੈਂਟਲ ਹੋਇਆ ਟੋਟਲ ਦਾ ਟੋਟਲ ਜਿਹੜਾ ਨੈਟਵਰਕ ਹੈ ਕਿਉਂਕਿ ਇਹਦੇ ਚੇਜ਼ ਨਹੀਂ ਵੀ ਕੱਲੀ ਨਾਰਕੋ ਹੀ ਆ ਰਹੀ ਹੈ ਜਿੱਥੇ ਦਾਲਾ ਦਾ ਹਰਮਜ਼ ਵੀ ਭੇਜੇ ਜਾ ਰਹੇ ਨੇ ਔਰ ਇਹੀ ਨੈਟਵਰਕਸ ਨੇ ਜਿਹੜੇ ਪਾਕਿਸਤਾਨ ਬੇਸ ਉਹਨਾਂ ਦੇ ਇੰਟੈਲੀਜੈਂਸ ਦੇ ਆਪਰੇਸ਼ਨਸ ਨੇ ਉਦੇ थ्रू ਹੋਰ ਵੀ ਮਾਰੂ ਹਥਿਆਰ ਐਕਸਪਲੋਸਿਵ ਤੇ ਜੇ ਜਾਂਦੇ ਨੇ ਇਹ ਸਾਰਾ ਨੈਟਵਰਕ ਟੁੱਟਣ ਦਾ ਮੈਂ ਸਮਝਦਾ ਵੀ ਇੱਕ ਵਾਰੀ ਇਹ ਸਾਰੇ ਜਿਹੜਾ ਕੰਟੀਨਿਊਸ ਬਾਰਡਰ ਹੈ ਖੇਮ ਕਰਨ ਦੇ ਤਰਨ ਤਰਨ ਤੇ ਉਧਰ ਫਿਰੋਜ਼ਪੁਰ ਦਾ ਇਹ ਸਾਰਾ ਇੱਕ ਵਾਰੀ ਨੂੰ ਠਲ ਪੈ ਗਈ ਸਪੈਸ਼ਲੀ ਇਸ ਮੋਡਿਊਲ ਦੇ ਫੜੇ ਜਾਣ